ਕਿ ਜਦੋਂ ਚੁਰਾਸੀ ਦੇ ਦੰਗਿਆਂ ਤੋਂ ਬਾਅਦ ਅਸੀਂ ਇੱਥੇ ਆ ਗਏ ਤੇ ਗੋਰਖਪੁਰ ਦੇ ਪੇਸ਼ੈਂਟ ਮੇਰੇ ਨਾਲ ਜੁੜੇ ਹੋਏ ਸਨ। ਉਹ ਕਹਿੰਦੇ ਨੇ, ਡਾਕਟਰ ਸਾਹਿਬ, ਸਾਨੂੰ ਦੋ ਦਿਨ ਮਹੀਨੇ 'ਚ ਤੁਸੀਂ ਦਿਓ। ਮੈਂ ਕਿਹਾ ਠੀਕ ਹੈ। ਮਹੀਨੇ ਦਾ ਲਾਸਟ ਥਰਸਡੇ ਤੇ ਫਰਾਈਡੇ ਮੈਂ ਗੋਰਖਪੁਰ ਜਾਣਾ ਸਾਂ। ਅਠਾਰਾਂ ਘੰਟਿਆਂ ਦਾ ਸਫ਼ਰ ਸੀ। ਜਾਂਦੀ ਵਾਰੀ ਸੈਕੰਡ ਏਸੀ 'ਚ ਦੋ ਨੰਬਰ ਦੀ ਮੇਰੀ ਬਰਥ ਹੁੰਦੀ ਸੀ, ਆਉਂਦੀ ਵਾਰੀ ਨੌਂ ਨੰਬਰ ਦੀ ਬਰਥ ਹੁੰਦੀ ਸੀ ਤੇ ਸਾਰਾ ਰਸਤਾ ਅੰਬਾਲੇ ਦੇ ਬਾਅਦ ਦੋ ਦੋ ਤਿੰਨ ਤਿੰਨ ਪੇਸ਼ੈਂਟ ਗੱਡੀ 'ਚ ਆ ਜਾਂਦੇ ਸਨ। ਉਹਨਾਂ ਨੂੰ ਉੱਥੇ ਹੀ ਭੁਗਤਾ ਕੇ ਫਿਰ ਅਗਲੇ ਸਟੇਸ਼ਨ 'ਤੇ ਕਈ ਵਾਰੀ ਚਾਰ ਪੰਜ ਚੜ੍ਹ ਜਾਂਦੇ ਸਨ, ਜਿਨ੍ਹਾਂ ਨੂੰ ਨਹੀਂ ਸੀ ਦੇ ਸਕਦਾ, ਉਹ ਜਾ ਕੇ ਫਿਰ ਅਗਲੇ ਸਟੇਸ਼ਨ 'ਤੇ ਉਤਰ ਜਾਂਦੇ ਸਨ। ਦਿੱਲੀ ਡੇਢ ਘੰਟਾ ਗੱਡੀ ਰੁਕਦੀ ਸੀ। ਉੱਥੇ ਬੈਂਚਾਂ ਦੇ ਫਸਟ ਕਲਾਸ ਵੇਟਿੰਗ ਹਾਲ ਦੇ ਸਾਹਮਣੇ ਪੱਚੀ ਤੀਹ ਪੇਸ਼ੈਂਟ ਬੈਠੇ ਹੁੰਦੇ ਸਨ, ਉਹਨਾਂ ਨੂੰ ਮੈਂ ਉੱਥੇ ਹੀ ਭੁਗਤਾ ਲੈਂਦਾ ਸਾਂ। ਤੇ ਆਉਂਦਿਆਂ ਜਾਂਦਿਆਂ ਗੋਰਖਪੁਰ ਢਾਈ ਦਿਨਾਂ 'ਚ ਮੈਂ ਛੇ ਸੌ ਦੇ ਕਰੀਬ ਪੇਸ਼ੈਂਟ ਦੇਖਣਾ ਸਾਂ।
ਛੇ ਸੌ ਦੇ ਕਰੀਬ?
ਛੇ ਸੌ, ਦੋ ਸੌ ਪਰ ਡੇ।
ਇਹ ਕੀ ਫੀਸ ਲੈਂਦੇ ਸੀ ਉਹਨਾਂ ਤੋਂ?
ਸਵੇਰੇ ਛੇ ਵਜੇ। ਫੀਸ ਜੋ ਦੇ ਜਾਏ।
ਕਦੇ ਮੰਗੀ ਨਹੀਂ?
ਕ- ਮੇਰਾ ਭਾਂਜਾ ਹੈ ਡੀਜੀ ਡੀਜੀਪੀ ਬੰਬੇ, ਹੁਣ ਰਿਟਾਇਰ ਹੋਇਆ। ਉਹ ਮੈਨੂੰ ਕਹਿੰਦਾ, ਮਾਮਾ ਜੀ, ਤੁਸੀਂ ਰਸਤੇ 'ਚ ਫੀਸ ਕਿਵੇਂ ਕਿੱਥੋਂ ਕਿਕਣਾ ਲੈਂਦੇ ਹੋ? ਮੈਂ ਕਿਹਾ, ਮੈਂ ਅੱਜ ਤੱਕ ਕਿਸੇ ਕੋਲੋਂ ਫੀਸ ਮੰਗੀ ਨਹੀਂ। ਮੈਂ ਸੈਕੰਡ ਏਸੀ ਦੀ ਬਰਥ ਤੇ ਬੈਠ ਜਾਣਾ, ਚਾਦਰ ਵਿਛੀ ਹੁੰਦੀ ਹੈ, ਜੋ ਕਿਸੇ ਦੀ ਸ਼ਰਧਾ ਹੋਵੇ ਚਾਦਰ ਚੁੱਕ ਕੇ ਜੋ ਮਰਜ਼ੀ ਰੱਖ ਜਾਏ, ਕੋਈ ਜ਼ਰੂਰਤਮੰਦ ਲੈ ਵੀ ਜਾਏ ਤੇ ਮੈਨੂੰ ਪਰਵਾਹ ਨਹੀਂ, ਜੋ ਬਚ ਜਾਏ ਮੇਰਾ, ਜੋ ਲੈ ਗਿਆ ਉਹਦਾ। ਤੇ ਇੰਜ ਮੈਂ ਦਸ ਸਾਲ ਹਰ ਮਹੀਨੇ ਦੋ ਦਿਨ ਗੋਰਖਪੁਰ ਜਾਂਦਾ ਰਿਹਾ। ਅਜੇ ਤੱਕ ਵੀ ਮੈਨੂੰ ਉਹਦਾ ਉਹ ਲੋਕਾਂ ਦਾ ਜਿਹੜਾ ਪਿਆਰ ਮਿਲਿਆ ਨਾ, ਮੈਂ ਭੁੱਲ ਨਹੀਂ ਸਕਦਾ। ਇਹ ਬੜੀ ਬੜੀ ਗੋਰਖਪੁਰ ਦੀ ਦੇਣ ਹੈ, ਬੜੀ ਗੋਰਖਪੁਰ, ਉੱਥੇ ਪਿਆਰ ਵੀ ਲੋਕਾਂ ਨੇ ਬੜਾ ਦਿੱਤਾ।
ਮਤਲਬ ਤੁਸੀਂ ਲੋਕਾਂ ਦੇ ਵਿੱਚ ਹੀ ਰੱਬ ਦੇਖਿਆ।
ਲੋਕਾਂ ਵਾਸਤਵ ਵਿੱਚ ਲੋਕ, ਮੈਂ ਦੋ ਚੀਜ਼ਾਂ ਨੂੰ ਮੰਨਣਾ, ਜੋ ਵੀ ਮੈਂ ਜ਼ਿੰਦਗੀ ਵਿੱਚ ਪੰਜਾਹ ਵਰ੍ਹੇ ਹੋ ਗਏ ਡਾਕਟਰੀ ਕਰਦਿਆਂ, ਚਾਰੇ ਬੱਚੇ ਨੇ, ਚਾਰੇ ਡਾਕਟਰ ਨੇ, ਵੱਡਾ ਲੜਕਾ ਮੇਰਾ ਸਕਿਨ ਸਪੈਸ਼ਲਿਸਟ ਹੈ। ਮੈਂ ਦੇਖਿਆ ਜੋ ਕੁਝ ਵੀ ਰੱਬ ਨੇ ਦਿੱਤਾ, ਇੱਕ ਮਾਂ ਬਾਪ ਦਾ ਆਸ਼ੀਰਵਾਦ, ਦੂਸਰਾ ਗਰੀਬ ਮੇਰ ਮਰੀਜ਼ ਦੀ ਨਿਸਵਾਰਥ ਭਾਵਨਾ ਨਾਲ ਕੀਤੀ ਹੋਈ ਸੇਵਾ, ਉਹਨਾਂ ਦਾ ਹੀ ਫਲ ਹੈ ਜਿਹੜਾ ਤੁਹਾਨੂੰ ਫਲਦਾ ਫੁੱਲਦਾ। ਬਾਕੀ ਸਾਰੀ ਦੁਨੀਆ ਦਾ ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦਾ ਫਾਇਦਾ। ਮਾਂ ਬਾਪ ਦਾ ਆਸ਼ੀਰਵਾਦ ਤਾਂ ਕਦੀ ਵਾਂਝੇ ਨਾ ਰਹਿਣਾ। ਕਿਸੇ ਗਰੀਬ ਦੀ, ਮਜ਼ਲੂਮ ਦੀ ਹੈਲਪ ਜਦੋਂ ਵੀ ਕਰਨੀ ਪੜੇ, ਤਤਪਰ ਹੋ ਕੇ ਉਹਦੀ ਹੈਲਪ ਕਰਨੀ। ਜ਼ਰੂਰੀ ਨਹੀਂ ਕਿ ਦਸਵੰਧ ਗੁਰਦੁਆਰਿਆਂ ਵਿੱਚ ਵੀ ਦੇਣਾ ਹੈ, ਜ਼ਰੂ ਜ਼ਰੂਰੀ ਨਹੀਂ ਕਿ ਹੋਰ ਕਿਸੇ ਧਰਮ ਸਥਾਨ ਤੇ ਦੇਣਾ। ਤੁਸੀਂ ਕਿਸੇ ਦੀ ਸੇਵਾ ਕਰੋ, ਤੁਹਾਡੇ ਸਾਹਮਣੇ ਬੈਠਾ ਹੈ।
ਮੇਰੀ ਛੋਟੀ ਸਿਸਟਰ ਇੱਕ ਵਾਰੀ ਕਹਿ ਦਿੰਦੀ ਹੈ, ਕਹਿੰਦੀ, ਵੀਰ ਜੀ, ਸਾਨੂੰ ਤੇ ਪਤਾ ਨਹੀਂ ਲੱਗਦਾ ਕਿਹੜਾ ਘਰ ਠੱਗ ਆ ਗਿਆ ਕਿ ਝੂਠ ਬੋਲਦਾ ਪਿਆ ਸੱਚ। ਤੁਹਾਡੇ ਤੇ ਸਾਹਮਣੇ ਪੇਸ਼ੈਂਟ ਬੈਠਾ ਹੈ, ਤੁਹਾਨੂੰ ਪਤਾ ਉਹਦੀ ਮਜਬੂਰੀ ਕੀ ਹੈ, ਦਵਾਈ ਨਹੀਂ ਖਰੀਦ ਸਕਦਾ, ਤੇ ਤੁਸੀਂ ਤੇ ਬੜੇ ਸੁਖੱਲੇ ਹੋ। ਮੈਂ ਕਿਹਾ, ਵਾਸਤਵ ਵਿੱਚ ਕਈ ਸਫੇਦ ਪੋਸ਼ ਆਉਂਦੇ ਨੇ ਜਿਨ੍ਹਾਂ ਦੇ ਕੋਲ ਦਵਾਈ ਖਰੀਦਣ ਵਾਸਤੇ ਪੈਸੇ ਨਹੀਂ ਹੁੰਦੇ। ਮੈਂ ਗੁਰੂ ਤੇਗ ਬਹਾਦਰ ਹਸਪੀਟਲ ਗਿਆਰਾਂ ਸਾਲ ਰਿਹਾ। ਉੱਥੇ ਮੈਨੇਜਮੈਂਟ ਓਨਾ ਖਰਚਾ ਨਹੀਂ ਸੀ ਕਰ ਸਕਦੀ। ਉੱਥੇ ਇੱਕ ਪੂਅਰ ਪੇਸ਼ੈਂਟ ਫੰਡ ਬਣਾਇਆ ਮੈਂ ਤੇ ਦਲੇਰ ਸਾਹਿਬ ਸਵਰਗਵਾਸ ਹੋ ਗਿਆ, ਦੋਵਾਂ ਨੇ ਮਿਲ ਕੇ ਪੂਅਰ ਪੇਸ਼ੈਂਟ ਫੰਡ ਬਣਾਇਆ। ਇੱਕ ਗੋਲਕ ਬਣਾਈ ਜਿਹੜੀ ਸੀੜੀਆਂ ਦੇ ਉੱਤੇ ਰੱਖ ਦਿੱਤੀ, ਗਰੀਬ ਦਾ ਮੂੰਹ ਗੋਲਕ, ਗੁਰੂ ਦੀ ਗੋਲਕ। ਉਹਦੇ ਵਿੱਚ ਤਿੰਨ ਚਾਰ ਹਜ਼ਾਰ ਰੁਪਇਆ ਮਹੀਨਾ ਇਕੱਠਾ ਹੋ ਜਾਂਦੇ ਸੀ। ਦਸ ਹਜ਼ਾਰ ਰੁਪਇਆ ਮੈਂ ਇਕੱਠਾ ਕਰ ਲਾਂ ਸੀ, ਦਸ ਬਾਰਾਂ ਹਜ਼ਾਰ, ਤੇ ਖੁੱਲ੍ਹ ਕੇ ਕੋਈ ਪੇਸ਼ੈਂਟ ਆ ਜਾਏ ਗਰੀਬ, ਕਦੀ ਨਾ ਨਹੀਂ ਸੀ ਕਦੀ।
ਤਾਂ ਹੀ ਮਨ ਤੇ ਖੁਸ਼ੀ ਹੈ, ਤਾਂ ਹੀ ਮਨ 'ਚ ਖੁਸ਼ੀ ਹੈ, ਸਕੂਨ ਹੈ, ਸਭ ਕੁਝ ਜ਼ਿੰਦਗੀ ਜੀਂਦੇ ਆ ਤੁਸੀਂ ਸਭ ਕੁਝ।
ਸਭ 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 ਜੋ ਮੰਗੇ ਠਾਕਰ ਆਪਣੇ ਤੇ, ਹੁਣ ਤੇ ਮੰਗਣ ਦੀ ਵੀ ਜ਼ਰੂਰਤ ਨਹੀਂ ਜੇ ਪੈਂਦੀ। ਜੋ ਸੋਚੋ ਵਾਹਿਗੁਰੂ ਪੂਰਾ ਕਰ ਦੇਣਾ।